ਸਿਰਫ ਸੁਪਨੇ ਦੇਖੋ ਨਹੀਂ, ਉਹਨਾਂ ਲਈ ਜਾਗੋ ਵੀ। ਸੁਪਨੇ ਦੇਖਣਾ ਹਰ ਕਿਸੇ ਦਾ ਹੱਕ ਹੈ। ਇਹ ਸੁਪਨੇ ਹੀ ਹੁੰਦੇ ਹਨ ਜੋ ਮਨੁੱਖ ਨੂੰ ਵੱਡਾ ਬਣਾਉਂਦੇ ਹਨ। ਪਰ ਸਿਰਫ ਸੁਪਨੇ ਦੇਖਣਾ ਹੀ ਕਾਫੀ ਨਹੀਂ ਹੁੰਦਾ, ਉਹਨਾਂ ਨੂੰ ਪੂਰਾ ਕਰਨ ਲਈ ਜਾਗਣਾ ਵੀ ਪੈਂਦਾ ਹੈ। ਸੁਪਨੇ ਉਹਨਾਂ ਦੇ ਹੀ ਸੱਚ ਹੁੰਦੇ ਹਨ ਜੋ ਉਹਨਾਂ ਲਈ ਰਾਤਾਂ ਦੀ ਨੀਂਦ ਕੁਰਬਾਨ ਕਰਦੇ ਹਨ, ਦਿਨ ਰਾਤ ਮਿਹਨਤ ਕਰਦੇ ਹਨ ਅਤੇ ਹੌਸਲਾ ਕਦੇ ਨਹੀਂ ਛੱਡਦੇ। ਬਿਨਾਂ ਮਿਹਨਤ ਦੇ ਕੋਈ ਵੀ ਸੁਪਨਾ ਹਕੀਕਤ ਨਹੀਂ ਬਣਦਾ। ਜੇਕਰ ਅਸੀਂ ਸਿਰਫ ਸੋਚਦੇ ਰਹੀਏ ਕਿ ਇੱਕ ਦਿਨ ਵੱਡੇ ਬਣ ਜਾਵਾਂਗੇ, ਨਾਮ ਹੋਵੇਗਾ, ਪੈਸਾ ਹੋਵੇਗਾ, ਪਰ ਉਹਨਾਂ ਲਈ ਮਿਹਨਤ ਨਾ ਕਰੀਏ ਤਾਂ ਇਹ ਸੁਪਨੇ ਕਦੇ ਸੱਚ ਨਹੀਂ ਹੋਣੇ। ਜੇਕਰ ਤੁਸੀਂ ਸੱਚਮੁੱਚ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦੇ ਹੋ ਤਾਂ ਆਲਸ ਛੱਡੋ, ਕੰਮ ਸ਼ੁਰੂ ਕਰੋ। ਦੁਨੀਆ ਵਿੱਚ ਉਹੀ ਲੋਕ ਕਾਮਯਾਬ ਹੁੰਦੇ ਹਨ ਜੋ ਸੁਪਨੇ ਦੇਖਦੇ ਹਨ ਅਤੇ ਫਿਰ ਉਹਨਾਂ ਨੂੰ ਪੂਰਾ ਕਰਨ ਲਈ ਦਿਨ ਰਾਤ ਇੱਕ ਕਰ ਦਿੰਦੇ ਹਨ। ਉਹਨਾਂ ਨੂੰ ਨੀਂਦ ਵੀ ਸੁਪਨਾ ਲੱਗਦੀ ਹੈ, ਕਿਉਂਕਿ ਅੰਦਰ ਅੱਗ ਹੁੰਦੀ ਹੈ। ਸੁਪਨੇ ਦੇਖਣਾ ਸ਼ੁਰੂਆਤ ਹੈ, ਪਰ ਜਾਗਣਾ ਅਤੇ ਮਿਹਨਤ ਕਰਨਾ ਆਲਸ ਰਸਤਾ ਹੈ। ਤੁਸੀਂ ਜੋ ਵੀ ਬਣਨਾ ਚਾਹੁੰਦੇ ਹੋ, ਉਸ ਲਈ ਅੱਜ ਹੀ ਜਾਗੋ, ਲਕਸ਼ ਤੈਅ ਕਰੋ ਅਤੇ ਰੁਕੋ ਨਾ, ਕਿਉਂਕਿ ਜੋ ਸੁਪਨੇ ਲਈ ਜਾਗਦੇ ਹਨ, ਉਹ ਕਦੇ ਨੀਂਦ ਵਿੱਚ ਸਫਲਤਾ ਦੇਖਦੇ ਹਨ। ਇਸ ਲਈ ਯਾਦ ਰੱਖੋ, ਸਿਰਫ ਸੁਪਨੇ ਦੇਖੋ ਨਹੀਂ, ਉਹਨਾਂ ਲਈ ਜਾਗੋ ਵੀ।